ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰਣੀਆ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਇੱਕ ਸਾਈਡ ਬੱਧਨੀ ਰਹਿ ਜਾਂਦਾ ਜੀ, ਦੂਜੀ ਸਾਈਡ ਬੁੱਟਰ ਵੀ ਨੇੜੇ ਹੀ ਹੈ ਜੀ ਪਿੰਡ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਸ਼ੌਂਕੀਆ ਤੌਰ ਤੇ ਬਾਈ ਦੇ ਚੰਗੇ ਪਸ਼ੂ ਰੱਖਿਆ, ਜਿਹਦੇ 'ਚ ਮੱਝਾਂ ਆ ਜਾਂਦੀਆਂ ਜੀ ਤੇ ਘੋੜੀਆਂ ਦਾ ਸਿਸਟਮ ਤੁਸੀਂ ਦੇਖ ਹੀ ਸਕਦੇ ਹੋ। ਜਾਣੀ ਨਗ ਤਾਂ ਮੱਝਾਂ ਕੋਲ, ਮੱਝਾਂ ਦੇ ਵੀ ਬਾਈ ਕੋਲ ਚਾਰ ਪੰਜ ਆ ਤੇ ਘੋੜੀਆਂ ਦੇ ਵੀ ਚਾਰ ਪੰਜ ਆ, ਪਰ ਪ੍ਰਬੰਧ ਸਾਰੇ ਪਸ਼ੂਆਂ ਲਈ ਚੰਗਾ ਕੀਤਾ ਵਾ। ਪਸ਼ੂਆਂ ਵਾਲਾ ਜਿਹੜਾ ਮੱਝਾਂ ਗਾਵਾਂ ਵਾਲਾ ਬਰਾਂਡਾ ਉਹ ਅੰਦਰ ਆ ਜੀ। ਜਿਹੜੀ ਤੁਸੀਂ ਸਕਰੀਨ ਤੇ ਝੋਟੀ ਦੇਖ ਰਹੇ ਹੋ, ਇਹ ਬਾਈ ਹੁਣਾਂ ਵੱਲੋਂ ਵਿਕਾਊ ਕੀਤੀ ਗਈ ਹੈ ਜੀ। ਚੰਗੇ ਦੁੱਧ ਰਿਕਾਰਡ ਵਾਲੀ ਬਾਈ ਦੱਸਦਾ ਜੀ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਜਸ਼ਨਦੀਪ ਸਿੰਘ, ਪਿੰਡ ਰਣੀਆਂ।
ਕਿਹੜੇ ਰਾਹ ਤੇ ਘਰ ਰਹਿ ਜਾਂਦਾ ਬਾਈ ਆਪਣਾ?
ਇਹ ਦੁੰਨੇ ਵਾਲੇ ਰਾਹ ਤੇ ਘਰ ਰਹਿ ਜਾਂਦਾ ਬਈ।
ਠੀਕ ਹੈ ਵੀਰੇ, ਘਰ ਦੀ ਹੈ ਜੀ ਝੋਟੀ?
ਹਾਂਜੀ, ਘਰ ਦੀ ਹੈ ਜੀ।
ਸੂਆ ਕਿੰਨਵਾਂ ਸੂੰਦੀ ਹੈ ਜੀ?
ਦੂਜੇ ਸੂਏ ਸੂੰਦੀ ਹੈ ਜੀ।
ਹੁਣ ਦੂਜੇ ਸੂਏ ਸੂਗੀ, ਕਿੰਨਾ ਸਮਾਂ ਲੈਂਦੀ ਹੈ ਜੀ ਡੇਟ ਮੁਤਾਬਕ?
ਸੂ ਹਾਂ, ਦੂਜੇ ਸੂਏ ਸੂੰਦੀ। ਪੰਜ ਦਿਨ ਰਹਿ ਗਏ ਜੀ ਇਹਦੇ। ਹਾਂਜੀ।
ਠੀਕ ਹੈ, ਪਹਿਲੇ ਸੂਏ ਦਾ ਕੀ ਰਿਕਾਰਡ ਆ ਜੀ?
ਸੋਲਾਂ ਕਿਲੋ ਦੁੱਧ ਦਿੱਤਾ ਸੀ ਇਹਨੇ।
ਚੋਇਆ ਵਾ ਗਾਰੰਟੀ ਵਾਲਾ, ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਹਾਂਜੀ, ਗਰੰਟੀ ਵਾਲਾ ਜੀ। ਫੁੱਲ ਜੀ ਫੁੱਲ।
ਇੱਕ ਯਾਰ ਕਿੰਨਾ ਪਾਜੂ ਦੁੱਧ ਜੀ?
ਐਤਕੀ ਉਮੀਦ ਤਾਂ ਜ਼ਿਆਦੇ ਆ ਜੀ ਸਾਨੂੰ, ਅਠਾਰਾਂ ਉੱਨੀ ਕਰ ਜੂਗੀ ਜੀ।
ਹਾਂਜੀ ਠੀਕ ਹੈ ਜੀ, ਬਾਕੀ ਸੇਵਾ ਦਾ।
ਬਾਕੀ ਸੇਵਾ ਦਾ।
ਕਿਹੜੇ ਸੀਮਨ ਤੋਂ ਗੱਭਣ ਆ ਜੀ?
ਇਹ ਦਿਲਬਾਗ ਤੋਂ ਗੱਭਣ ਆ ਜੀ।
ਉਹਦਾ ਰਿਕਾਰਡ ਮਿਲੂਗਾ ਜੀ?
ਹਾਂਜੀ, ਵੀਡੀਓ ਤੇ ਸਟਰਾ ਆਪਣਾ ਸਾਂਭਿਆ ਪਿਆ ਜੀ।
ਸਾਂਭਿਆ ਪਿਆ ਜੀ। ਚਵਾਈ ਦੀ ਪੋਲੀ ਸੀ ਬਾਈ?
ਹਾਂਜੀ, ਚਵਾਈ ਦੀ ਠੀਕ ਹੈ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਚੰਗੀ ਆ ਝੋਟੀ ਵੀਰੇ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਸੋਹਣਾ ਬੋਡੀ ਸਟਰਕਚਰ, ਚੰਗੀ ਹਾਈਟ ਆ, ਤੇ ਜਿਹੜਾ ਹਵਾਨਾ ਕਰਮ ਵਾਲੀ ਨੇ ਐਚ ਐਫ ਗਾਈਆਂ ਵਰਗਾ ਤਿਆਰ ਕੀਤਾ ਹੋਇਆ ਜੀ। ਡੇਟ ਮੁਤਾਬਕ ਦਿਨ ਪੰਜ ਪਏ ਆ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਮੋੜ ਲਿਆਈ ਵੀਰੇ। ਚੌੜਾ ਪਿੱਠ ਪੂੜਾ, ਵਜਨ ਵਜੂਦ ਦੀ ਪੂਰੀ ਚੰਗੀ ਆ ਤੇ ਦਿਲਬਾਗ ਦੇ ਸੀਮਨ ਤੋਂ ਗੱਭਣ ਆ, ਜਿਹਦਾ ਪ੍ਰੋਪਰ ਰਿਕਾਰਡ ਤੁਹਾਨੂੰ ਬਾਈ ਹੋਣੀ ਦੇ ਦੇਣਗੇ ਜੀ। ਵੀਡੀਓ ਵੀ ਪਈ ਆ। ਹੁਣ ਤੁਹਾਨੂੰ ਮੈਂ ਹਵਾਨੇ ਦੀ ਬਿਊਟੀ ਦਿਖਾ ਦਿੰਨਾ, ਕਿਉਂਕਿ ਖਾਸ ਕਰਕੇ ਵੀਰੇ ਝੋਟੀਆਂ 'ਚ ਬੰਨ੍ਹਦੇ ਹੋ ਜੀ, ਮੱਝਾਂ 'ਚ ਇਹ ਹਵਾਨਾ ਬਹੁਤ ਘੱਟ ਦੇਖਣ ਨੂੰ ਮਿਲਦਾ ਜੀ। ਲਓ ਜੀ ਕਰੋ ਚੈੱਕ, ਆਪਾਂ ਬਟਨ ਵਾਲਾ ਹਵਾਨਾ ਵੀ ਕਹਿ ਦਿੰਨੇ ਆ। ਹਜੇ ਢਿੱਲ ਵੀ ਬਹੁਤ ਪਈ ਆ, ਥਣ ਵੀ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਸਾਈਜ਼ ਦਾ ਥਣ ਆ। ਜੇ ਮੰਨ ਲਓ ਆਪਾਂ ਚਾਰਾਂ ਤੋਂ ਪੰਜਾਂ ਦਿਨਾਂ ਤੱਕ ਵੀਡੀਓ ਕਵਰ ਕਰਦੇ ਤਾਂ ਐਂਡ ਸੋਹਣਾ ਤੇ ਸ਼ਾਨਦਾਰ ਹਵਾਨਾ ਤਿਆਰ ਕੀਤਾ ਹੋਣਾ ਸੀਗਾ। ਡੇਟ ਮੁਤਾਬਕ ਦਿਨ ਹਜੇ ਪੰਜ ਤੋਂ ਸੱਤ ਪਏ ਆ। ਸੋਲਾਂ ਕਿਲੋ ਪਿਛਲੇ ਸੂਏ ਦਾ ਇਹਦਾ ਰਿਕਾਰਡ ਆ। ਬਾਕੀ ਐਤਕੀ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਅਗਲੇ ਥਣ ਵੀ ਚੰਗੇ ਆ, ਅਗਾੜੀ 'ਚ ਵੀ ਦੁੱਧ ਚੰਗਾ ਹੋਊਗਾ, ਕਿਉਂਕਿ ਹਵਾਨੇ ਦੀ ਧੱਕ ਅੱਗੇ ਨੂੰ ਵੀ ਸੋਹਣੀ ਆ ਜੀ। ਤੇ ਕੀਮਤ ਕੀ ਰਹਿਣ ਵਾਲੀ ਵੀਰੇ ਇਹਦੀ?
ਉਹ ਫੋਨ ਤੇ ਕਰ ਲਾਂਗੇ ਵੀਰੇ।
ਫੋਨ ਤੇ ਹੋ ਜੂਗੀ ਜੀ। ਠੀਕ ਆ, ਜਿਹੜੀ ਇਹਦੀ ਡਿਮਾਂਡ ਆ ਬਾਈ ਕਹਿੰਦਾ ਉਹ ਫੋਨ ਤੇ ਹੋ ਜੂਗੀ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।